ਸਾਬਕਾ ਮੁੱਖ ਮੰਤਰੀ ਸਰਦਾਰ Beant Singh ਜੀ ਦੇ ਜਨਮ ਦਿਹਾੜੇ ਮੌਕੇ ਇੱਕ ਸਮਾਗਮ ਰੱਖਿਆ ਗਿਆ, ਜਿੱਥੇ ਕਿ ਕੇਂਦਰੀ ਮੰਤਰੀ Ravneet Singh Bittu ਪਹੁੰਚਦੇ ਨੇ, ਜਿੱਥੇ ਕਿ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਰਦਾਰ Beant Singh ਅਮਨ ਸ਼ਾਂਤੀ ਦੇ ਮਸੀਹਾ ਸੀ, ਜਿਨ੍ਹਾਂ ਨੇ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਇਆ। ਇਸੇ ਦੇ ਨਾਲ ਹੀ ਉਹਨਾਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾਏ ਰੱਖਣ ਦੀ ਵੀ ਗੱਲ ਕਹੀ। ਇਸ ਤੋਂ ਬਾਅਦ ਉਹ ਸੀਐਮ ਰਿਹਾਇਸ਼ ਵੱਲ ਰਵਾਨਾ ਹੋ ਜਾਂਦੇ ਨੇ, ਜਿਸ ਵਿੱਚ ਉਹਨਾਂ ਵੱਲੋਂ ਸੀਐਮ ਭਗਵੰਤ ਮਾਨ ਤੇ ਤੰਜ ਵੀ ਕੱਸੇ ਗਏ ਨੇ।
ਅੱਜ ਅਮਨ ਸ਼ਾਂਤੀ ਦੇ ਮਸੀਹਾ, ਜਿਨ੍ਹਾਂ ਨੇ ਪੰਜਾਬ ਨੂੰ ਦੁਬਾਰਾ ਰੰਗਲਾ ਬਣਾਇਆ, ਜਿਨ੍ਹਾਂ ਨੇ ਪੰਜਾਬ ਨੂੰ ਦੁਬਾਰਾ ਉਸ ਬਲਦੀ ਅੱਗ ਚੋਂ ਕੱਢਿਆ, ਜਿਹਦੇ ਅੱਜ ਵੀ ਤੁਸੀਂ ਕਦੇ ਨਾ ਕਦੇ ਕੇਸ ਹਾਈ ਕੋਰਟ, ਸੁਪਰੀਮ ਕੋਰਟਾਂ ਸੁਣ ਲੈਂਦੇ ਹੋ। ਅੱਜ ਵੀ ਤੁਸੀਂ ਉਸ ਦਹਾਕੇ ਬਾਰੇ ਜਿਹੜੀਆਂ ਮੀਡੀਆ 'ਚ ਪੁਰਾਣੇ ਲੋਕ ਨੇ, ਉਹ ਜ਼ਰੂਰ ਕਿਤੇ ਨਾ ਕਿਤੇ ਸਟੋਰੀਆਂ ਕਵਰ ਕਰਦੇ ਆ। ਮਤਲਬ ਕਹਿਣ ਦਾ, ਪੰਜਾਬ 'ਚ 25,000 ਤੋਂ ਉੱਤੇ ਪੰਜਾਬ ਦੇ ਪੰਜਾਬੀਆਂ ਦਾ, ਹਿੰਦੂ, ਸਿੱਖਾਂ, ਈਸਾਈ, ਮੁਸਲਮਾਨ ਸਾਰਿਆਂ ਦਾ ਖੂਨ ਡੁੱਲਿਆ ਹੈ। ਉਹ 'ਚ ਪੁਲਿਸ ਵਾਲੇ ਵੀ ਸੀ, ਉਹ 'ਚ ਟੈਰਰਿਸਟ ਵੀ ਸੀ, ਖਾੜਕੂ ਵੀ ਸੀ, ਜਿਹੜੇ ਵੀ ਸੀ ਉਹ ਪੰਜਾਬ ਦੇ ਸੀ, ਪੰਜਾਬੀ ਸੀ। ਪਰ ਜਿਨ੍ਹਾਂ ਦੇ ਅੱਜ ਆਪਾਂ 103ਵੀਂ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ ਮਨਾ ਰਹੇ ਹਾਂ, ਤੇ ਪਰਿਵਾਰਿਕ ਇੱਕ ਇਹ ਪ੍ਰੋਗਰਾਮ ਹੁੰਦਾ, ਕੋਈ ਸਿਆਸੀ ਪ੍ਰੋਗਰਾਮ ਨਹੀਂ ਹੁੰਦਾ, ਪਰਿਵਾਰਿਕ ਇੱਕ ਫੰਕਸ਼ਨ ਹੁੰਦਾ ਏ। ਤੇ ਉਹਨਾਂ ਦੀ ਅਰਦਾਸ ਸਭ ਇਹੀ ਪ੍ਰਾਰਥਨਾ ਕਰਦੇ ਆ ਅਸੀਂ ਪਰਿਵਾਰ ਵਾਲੇ ਵੀ, ਵੀ ਪੰਜਾਬ ਨੂੰ ਉਸੇ ਤਰੀਕੇ ਨਾਲ ਵਸਦਾ ਰੱਖਿਓ, ਪੰਜਾਬ ਨੂੰ ਅਮਨ ਸ਼ਾਂਤੀ 'ਚ ਰੱਖਿਓ। ਸਿਰਫ ਇਹੀ ਹੀ ਮਕਸਦ ਅੱਜ ਦੇ ਦਿਨ ਦਾ ਹੁੰਦਾ ਵੀ, ਕਿਉਂਕਿ ਅੱਜ ਵੀ ਫਿਕਰ ਹੋ ਜਾਂਦਾ। ਕੱਲ ਵੀ ਗ੍ਰਨੇਡ ਫਟਿਆ ਇੱਕ ਗੁਰਦਾਸਪੁਰ 'ਚ, ਉਦੋਂ ਪਹਿਲਾਂ ਚੌਂਕੀਆਂ ਤੇ ਅਟੈਕ ਹੋ ਗਏ। ਬੜਾ ਕੁਝ ਪੰਜਾਬ 'ਚ ਚੱਲ ਰਿਹਾ, ਹਰ ਜਗ੍ਹਾ ਪੰਜਾਬ ਦੇ ਵਿੱਚ ਧਰਨੇ ਲੱਗੇ ਹੋਏ ਆ, ਹਰ ਜਗ੍ਹਾ ਬਲੌਕੇਡ ਨੇ, ਹਰ ਜਗ੍ਹਾ ਇੱਕ ਮਾਹੌਲ ਐਸਾ ਹੈ ਵੀ ਪਤਾ ਹੀ ਨਹੀਂ ਕਦ ਕਿਸੇ ਨੇ ਕੀ ਕਰ ਲੈਣਾ, ਲੁੱਟ ਲੈਣਾ, ਮਾਰ ਲੈਣਾ। ਤੇ ਉਹ ਮਾਹੌਲ ਨੂੰ ਦੁੱਖ ਲੱਗਦਾ ਵੀ ਇਹ ਲੋਕ ਆਪਣੀਆਂ ਕੁਰਬਾਨੀਆਂ ਦੇ ਕੇ ਗਏ ਆ, ਉਹ ਪੰਜਾਬ ਹੱਸਦਾ ਵਸਦਾ ਰਹੇ। ਇਹ 'ਚ ਕੋਈ ਸਿਆਸੀ ਗੱਲ ਨਹੀਂ ਮੈਂ ਇੱਥੇ ਕਰਨੀ, ਸਿਰਫ ਇਹੀ ਆ ਵੀ ਸਾਰੇ ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਪਰਿਵਾਰ ਸ਼ਹੀਦ ਹੋਏ, ਜਿਨ੍ਹਾਂ ਨੇ ਉਸ ਵੇਲੇ ਦੇਖਿਆ ਕਿਸ ਤਰੀਕੇ ਨਾਲ ਮਾਵਾਂ ਧੀਆਂ ਨਾਲ ਰੇਪ ਹੁੰਦੇ ਸੀ, ਕਿਸ ਤਰੀਕੇ ਨਾਲ ਇੱਜ਼ਤਾਂ ਲੁੱਟੀਆਂ ਜਾਂਦੀਆਂ ਸੀ। ਅੱਜ ਬਾਹਰ ਦੀ ਵਿਦੇਸ਼ ਦੀ ਗੱਲ ਆਉਂਦੀ ਆ, ਇਹਨਾਂ 'ਚੋਂ ਬਹੁਤ ਵੱਡੀ ਗਿਣਤੀ ਆ ਜਿਹੜੇ ਪੰਜਾਬ 'ਚੋਂ ਉਸ ਵੇਲੇ ਵੀ ਇਸੇ ਤਰੀਕੇ ਨਾਲ ਬਾਹਰ ਗੋਲੀਆਂ ਤੋਂ ਡਰਦੇ ਇਹ ਦੇਸ਼ ਛੱਡ ਕੇ ਚਲੇ ਗਏ। ਅੱਜ ਬੇਸ਼ੱਕ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਅੱਗੇ ਨੇ, ਪਰ ਬਹੁਤ ਵੱਡਾ ਸੰਤਾਪ ਪੰਜਾਬ ਨੇ ਭੋਗਿਆ ਤੇ ਉਹ ਕਦੇ ਵੀ, ਕਿਉਂਕਿ ਹਰ ਵੇਲੇ ਬੱਦਲ ਮੰਡਰਾਉਂਦੇ ਰਹਿੰਦੇ ਆ, ਹਰ ਵੇਲੇ ਕੋਸ਼ਿਸ਼ਾਂ ਹੁੰਦੀਆਂ ਰਹਿੰਦੀਆਂ, ਪਰ ਇੱਥੇ ਉਹੀ ਦਿਨ ਮਨਾਈਦਾ ਵੀ ਪੰਜਾਬ ਨੂੰ ਪ੍ਰਮਾਤਮਾ ਚੜ੍ਹਦਾ ਵਸਦਾ ਰੱਖੀ, ਪੰਜਾਬ ਨੂੰ ਨਜ਼ਰ ਨਾ ਲੱਗੇ, ਪੰਜਾਬ ਨੂੰ ਬਚਾ ਕੇ ਰੱਖੀ। ਇਹੀ ਪ੍ਰਾਰਥਨਾ ਜਿਹੜੀ ਸਭਾ ਹੁੰਦੀ ਆ, ਉਹਦੇ ਵਿੱਚ ਸਾਡੇ ਸਿੱਖ ਰੀਤੀ ਰਿਵਾਇਤਾਂ ਨਾਲ ਵੀ ਅਰਦਾਸ ਕੀਤੀ ਜਾਂਦੀ ਆ, ਸਾਡੇ ਮੌਲਵੀ ਵੀ ਆਉਂਦੇ ਆ, ਸਾਡੇ ਪੰਡਤ ਜੀ ਵੀ ਆਉਂਦੇ ਆ, ਇਸੇ ਤਰੀਕੇ ਨਾਲ ਕ੍ਰਿਸਚੀਅਨਟੀ ਜਿਸ ਤਰੀਕੇ ਨਾਲ ਪਾਦਰੀ ਸਾਹਿਬ ਆਉਂਦੇ ਆ, ਵੀ ਅਸੀਂ ਸਭ ਸ਼ਾਂਤੀ ਨਾਲ ਰਹੀਏ।
बिट्टू जी, ममता बनर्जी कहती है कि जो कुंभ है वो
ਮੈਨੂੰ ਉਹ ਤਾਂ ਮਮਤਾ ਜੀ ਕੀ ਕਹਿੰਦੇ ਆ ਇਹ ਪਤਾ ਨਹੀਂ, ਪਰ ਮੈਂ ਹੁਣ ਕਿਉਂਕਿ ਜੋ ਧੱਕਾ ਮੇਰੇ ਪਾਰਟੀ ਦੇ ਮੇਰੇ ਭਰਾਵਾਂ ਨਾਲ ਹੋਇਆ, ਜੋ ਭਗਵੰਤ ਮਾਨ ਨੇ ਇਹਦੀ ਸਰਕਾਰ ਨੇ ਕੀਤਾ, ਕਿਉਂਕਿ ਦਿੱਲੀ ਦੀ ਇਲੈਕਸ਼ਨ ਹਾਰਨ ਦਾ ਜਿਹੜਾ ਗੁੱਸਾ ਏ, ਉੱਥੇ ਕਪੂਰਥਲਾ ਹਾਊਸ 'ਚ ਕੀ ਰੇਡ ਹੋਈ ਕੀ ਨਹੀਂ ਹੋਈ, ਇਲੈਕਸ਼ਨ ਕਮਿਸ਼ਨ ਨੇ ਕੀਤਾ, ਤੇ ਉਹ ਹਾਰ ਤੋਂ ਬਾਅਦ ਆਉਂਦੇ ਹੀ ਮੇਰੇ ਪਰਿਵਾਰ ਦੇ ਉੱਤੇ ਬੜੇ ਵੱਡੇ, ਪਰ ਮੈਂ ਪਰਿਵਾਰ ਦੀ ਗੱਲ ਨਹੀਂ ਕਰਦਾ, ਉਹ ਮੈਂ ਸਹਿ ਲੂੰਗਾ ਆਪਣੇ ਆਪ, ਪਰ ਜੋ ਸਾਡੇ ਪਾਰਟੀ ਦੇ ਲੋਕਾਂ ਤੇ FIRਾਂ ਦਰਜ ਹੋਈਆਂ, ਜੋ ਕਿਸੇ ਤੇ ਫਿਰੌਤੀ ਦੇ ਕੇਸ ਦਰਜ ਹੋਏ, ਜੋ ਕਿਸੇ ਤੇ SC act ਲਾਇਆ, ਵੰਡਣ ਦੀ ਕੋਸ਼ਿਸ਼ ਕੀਤੀ ਜਨਰਲ ਕਾਸਟ ਨੂੰ ਤੇ SC caste ਲੜਾਉਣ ਦੀ ਕੋਸ਼ਿਸ਼ ਕੀਤੀ, ਪਟਿਆਲੇ 'ਚ ਪਰਚੇ ਦਰਜ ਕੀਤੇ। ਤੇ ਅੱਗੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ, ਲੁਧਿਆਣੇ 'ਚ ਉਹਨਾਂ ਨੇ ਕੁਰਸੀ ਡਾਹੀ ਸੀ ਵੀ ਸਾਰੇ ਪੋਲੀਟੀਕਲ ਲੋਕ ਮੇਰੇ ਨਾਲ ਆ ਕੇ ਡਿਸਕਸ਼ਨ ਕਰਨ, ਪਰ ਮੈਂ ਲਗਾਤਾਰ ਜਿੱਦਣ ਦੇ FIR ਹੋਇਆ ਮੈਂ ਉਦਣ ਦਾ ਟੈਲੀਫੋਨ ਕਰ ਰਿਹਾ, ਉਹਨਾਂ ਦੇ ਘਰੇ ਸੁਨੇਹਾ ਦੇ ਰਿਹਾ, ਈਮੇਲ ਰਾਹੀਂ ਕਹਿ ਰਿਹਾ ਵੀ ਮੈਨੂੰ ਸਮਾਂ ਦਿਓ। ਪਰ ਅੱਜ ਮੈਂ ਸਿੱਧਾ ਇੱਥੋਂ ਸਰਦਾਰ Beant Singh ਦੀ, ਕਿਉਂਕਿ ਅਸੀਂ ਲੋਕ ਉਹ ਖੂਨ ਆ ਜਦੋਂ ਲੋਕਾਂ ਲਈ ਬੰਬ ਗੋਲੀਆਂ ਆਪਣੇ ਟੁਕੜੇ ਟੁਕੜੇ ਕਰਾ ਲਏ, ਤੇ ਅੱਜ ਜੇ ਮੇਰੇ ਸਾਥੀ ਇਹਨਾਂ ਨੇ BJP ਦੇ ਲੋਕ ਜੇਲ੍ਹ 'ਚ ਕੀਤੇ ਆ, ਤੇ ਮੈਂ ਹੁਣ ਸਿੱਧਾ ਇੱਥੋਂ ਮੁੱਖ ਮੰਤਰੀ ਦੇ ਘਰ ਵੱਲ ਨੂੰ ਰਵਾਨਾ ਹੋਊਗਾ। ਮੁੱਖ ਮੰਤਰੀ ਵੈਸੇ ਕਹਿੰਦੇ ਆ ਵੀ ਮੈਂ ਕੁਰਸੀਆਂ ਖਾਲੀ ਕਰਕੇ ਉੱਥੇ ਮਖੌਲ ਉਡਾਉਂਦੇ ਆ, ਤੇ ਅੱਜ ਮੇਰੇ ਨਾਲ ਆ ਕੇ ਗੱਲ ਕਰਨ ਤੇ ਮੇਰੇ ਜਿਹੜੇ ਲੋਕ ਨੇ ਉਹਨਾਂ ਤੇ ਕਿਉਂ ਪੁਲਿਸ ਤੋਂ ਧੱਕਾ ਕਰਵਾਇਆ, ਕਿਉਂ ਉਹਨਾਂ ਤੇ ਪਰਚੇ ਦਰਜ ਕਰਵਾਏ, ਹਿੰਮਤ ਆ ਮੂਹਰੇ ਆ ਕੇ ਗੱਲ ਕਰਨ। ਨਹੀਂ ਮੈਂ ਜਾ ਕੇ ਦੇਖਦਾ ਉੱਥੇ, ਮੈਂ ਓਪਨਲੀ ਤੁਹਾਡੇ ਮੂਹਰੇ ਕਿਹਾ ਵੀ ਸੁਣ ਰਹੇ ਹੋਣੇ ਆ ਚੰਡੀਗੜ੍ਹ ਅੱਜ ਘਰੇ ਹੀ ਨੇ, ਕਿਉਂਕਿ ਇਸ ਤੋਂ ਬਾਅਦ ਉਹਨਾਂ ਦਾ ਕੋਈ ਪ੍ਰੋਗਰਾਮ ਆ, ਤੇ ਮੈਂ ਸਿੱਧਾ CM house ਆ ਜਿਹੜਾ ਉਹ ਇੱਥੋਂ ਰਵਾਨਾ ਹੋਊਂਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।